ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਤਰੀਕ ਹੋ ਗਈ ਹੈ ਛੇ ਸਤੰਬਰ ਤੇ ਤਰੀਕ ਛੇ ਸਤੰਬਰ ਹੋ ਗਈ ਹੈ ਤੇ ਦਿਨ ਹੋ ਗਿਆ ਸ਼ਨੀਵਾਰ ਅੱਜ ਤੇ ਟਾਈਮ ਹੋ ਗਿਆ ਸ਼ਾਮ ਦਾ ਤੇ ਸਵੇਰ ਦਾ ਕੋਈ ਵਲੌਗ ਨਹੀਂ ਸ਼ੂਟ ਕੀਤਾ ਮੈਂ ਤੇ ਬਸ ਇਦਾਂ ਹੀ ਟਾਈਮ ਲੰਘ ਗਿਆ। ਤੇ ਕੱਲ ਬਣਾਈ ਸੀ ਗੋਭੀ ਤੇ ਸਵੇਰੇ ਗੋਭੀ ਵਾਲੇ ਖਾ ਲਏ ਪਰੌਂਠੇ ਤੇ ਖਾ ਕੇ ਨੀਂਦ ਬਹੁਤ ਆਈ ਤੇ ਨੀਂਦ ਜ਼ਿਆਦਾ ਆ ਗਈ ਤੇ ਫਿਰ ਬਸ ਕੋਈ ਬਲੌਗ ਬਣਿਆ ਨਹੀਂ। ਚਲੋ ਮੈਂ ਕਿਹਾ ਸ਼ਾਮ ਨੂੰ ਸ਼ੂਟ ਕਰ ਲੈਂਦੇ ਨਾ। ਤੇ ਸਾਢੇ ਕੁ ਨਹੀਂ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ ਹੁਣ ਸ਼ਾਮ ਦਾ ਤੇ ਦਿਨ ਇੱਥੇ ਕੁ ਆਇਆ ਗਿਆ। ਤਾਂ ਅੱਜ ਕੋਈ ਨਹੀਂ ਬਲੌਗ ਬਣਾਇਆ ਮੈਂ, ਮਤਲਬ ਖਾਣ ਪੀਣ ਦਾ ਹੈ ਨਾ, ਕੁਛ ਨਹੀਂ ਬਣਾਇਆ ਅੱਜ। ਤੇ ਸਰ ਤੁਹਾਡੇ ਅੱਜ ਕਮੈਂਟਾਂ ਦੇ ਜਵਾਬ ਦੇਣੇ ਆ ਮੈਂ। ਝਾੜੂ ਵੀ ਲਾ ਨਾਲ ਚੰਗੀ ਤਰ੍ਹਾਂ ਇਕੱਠਾ ਕਰ ਗੋਹੇ ਨੂੰ। ਤੇ ਅੱਜ ਕੋਈ ਕੰਮ ਕਰਦੀ ਨਹੀਂ ਹੈਗੀ ਵੀਡੀਓ, ਸਿਰਫ ਗੱਲਾਂ ਦੇ।
ਸਾਈਡ ਤੇ ਹੋਊਗਾ।
ਚੱਲ
ਉਸ ਤੇ
ਹੂੰ ਹੂੰ ਝਾੜੂ ਵੀ ਲਾਉਣਾ ਪੈਣਾ ਮਗਰੋਂ ਗੋਹੇ ਦੇ ਜਦੋਂ ਚੱਕਣਾ ਇਹਨੂੰ,
ਲਾਉਣੇ ਪਿਆ ਇੱਧਰ ਇੱਧਰ।
ਇਕੱਠਾ ਕਰਨਾ ਹਨਾ। ਤੇ ਭੈਣਾਂ ਮੇਰੀਆਂ ਦੇ ਬਹੁਤ ਸੋਹਣੇ ਕਮੈਂਟ, ਬਹੁਤ ਸੋਹਣੇ ਕਮੈਂਟ ਵਧੀਆ ਕਰਦੀਆਂ। ਤੇ ਕੱਲ੍ਹ ਵਾਲੀ ਵੀਡੀਓ ਤੇ ਜਾਣੀ ਜਿਹੜੀ ਕੱਲ੍ਹ ਵੀਡੀਓ ਪਾਈ ਸੀ ਮੈਂ ਛੋਲਿਆਂ ਦੀ ਸਬਜ਼ੀ ਦੀ ਹੈ ਨਾ, ਤੇ ਬਣਾਈ ਵੈਸੇ ਪਰਸੋਂ ਸੀ, ਮੈਂ ਅਪਲੋਡ ਕੱਲ੍ਹ ਕੀਤੀ ਆ ਤੇ ਐਡਵਾਂਸ ਇੱਕ ਦਿਨ ਮੈਂ ਬਣਾ ਕੇ ਰੱਖਦੀ ਹੁੰਦੀ ਆ ਆਪਣੇ ਫੋਨ 'ਚ, ਕੋਈ ਨਾ ਕੋਈ ਬਲੌਗ ਹੁੰਦਾ ਹੀ ਹੁੰਦਾ ਬਣਿਆ ਨਾ। ਤੇ ਜਿਹੜਾ ਅੱਜ ਦਾ ਬਲੌਗ ਆਪਾਂ ਕੱਲ੍ਹ ਸ਼ੂਟ ਸਵੇਰ ਨੂੰ ਮਤਲਬ ਪਾਵਾਂਗੇ ਨਾ, ਮੈਨੂੰ ਅਪਲੋਡ ਕਰਾਂਗੇ। ਤੇ ਭੈਣ ਦਾ ਕਮੈਂਟ ਆਇਆ ਸੀਗਾ ਵੀ ਕਹਿੰਦੇ ਵੀ ਉਹਨਾਂ ਨੂੰ ਬਹੁਤ ਜਿਹਾ ਨਾ ਦਿਲ ਨੂੰ ਦਿਲ ਨੂੰ ਛੂਹ ਗਈ ਗੱਲ ਉਹਦੇ ਨਾਲ ਨਾ। ਤੇ ਕਹਿੰਦੇ ਵੀ ਮੇਰੇ ਵੀ ਵਿਆਹ ਨੂੰ ਸਾਲ ਸਤਾਰਾਂ ਸਾਲ ਹੋ ਚੁੱਕੇ ਆ, ਵੀ ਵਾਹਿਗੁਰੂ ਮੈਨੂੰ ਹਜੇ ਬਖਸ਼ੀ ਨਹੀਂ ਬੱਚੇ ਦੀ ਦਾਤ ਹੈ ਨਾ। ਵੀ ਬਹੁਤ ਦਿਲ ਦੁਖੀ ਹੁੰਦਾ ਜਦੋਂ ਕੋਈ ਇੱਦਾਂ ਕੋਈ ਮਿਹਣਾ ਮਾਰਦਾ, ਕੋਈ ਕਹਿੰਦਾ ਨਾ ਵੀ ਤੇਰੇ ਬੱਚਾ ਇਹ ਨਹੀਂ ਜਾਂ ਕਿੱਦਾਂ ਵੀ ਆ। ਤੇ ਦੇਖੋ ਇਹਦਾ ਦਿਲ ਨਾ ਕਿਸੇ ਦਾ ਦੁਖਾਇਆ ਕਰੋ ਕਿ ਪਹਿਲਾਂ ਇਨਸਾਨ ਦੁਖੀ ਹੁੰਦਾ, ਤੁਸੀਂ ਗੱਲਾਂ ਕਰ ਕਰਕੇ ਹੋਰ ਉਹਨੂੰ ਦੁਖੀ ਕਰਦੇ ਆ, ਬਹੁਤ ਮਾੜੀ ਗੱਲ ਆ ਨਾ। ਇਹ ਕੋਈ ਆਪਣਾ ਵੱਸ ਨਹੀਂ ਹੈਗਾ ਤੇ ਕੋਈ ਵੱਸ ਵਾਲੀ ਗੱਲ ਹੈ ਨਹੀਂ। ਉਹ ਪਰਲੇ ਪਾਸੇ ਵੀ ਉਹ ਝਾੜੂ ਲਾ। ਤੇ ਇਹ ਵਾਹਿਗੁਰੂ ਦੀ ਦਾਤ ਆ ਤੇ ਮੈਂ ਕਹਿੰਦੀ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਦੇਵੇ। ਹੋਰ ਮੇਰੀਆਂ ਭੈਣਾਂ ਜਿਹੜੀਆਂ ਬਲੌਗ ਦੇਖਦੀਆਂ ਜਾਂ ਬਣਾਉਂਦੀਆਂ, ਤੇ ਰੱਬ ਸਾਰਿਆਂ ਨੂੰ ਦੇਵੇ, ਦੁੱਧ ਪੁੱਤ ਰੱਬ ਸਾਰਿਆਂ ਨੂੰ ਦੇਵੇ ਹੈ ਨਾ। ਤੇ ਮੇਰੀ ਤਾਂ ਬਸ ਇਹੀ ਅਰਦਾਸ ਆ। ਤੇ ਦੇਖੋ ਜੀ, ਆਪਣੇ ਨਾ ਸੌਖੇ ਟਾਈਮ ਕੋਈ ਨਹੀਂ ਸ਼ਾਮਲ ਹੁੰਦਾ, ਜਦੋਂ ਆਪਣੇ ਤੇ ਕੋਈ ਔਖਾ ਟਾਈਮ ਹੁੰਦਾ ਨਾ, ਫਿਰ ਆਪਾਂ ਨੂੰ ਜਾਣੀ ਸੂਈਆਂ ਵਾਂਗੂ ਗੱਲਾਂ ਚੁੱਭਦੀਆਂ ਅਗਲੇ ਦੀਆਂ ਜੇ ਕੋਈ ਕਰਦਾ ਹੈ ਨਾ। ਤੇ ਰਾਤ ਫਿਰ ਮੈਂ ਉਸ ਭੈਣ ਦੇ ਲਾਈਵ ਵਿੱਚ ਗਈ ਹੈ ਨਾ, ਤੇ ਉਹ ਭੈਣ ਨੇ ਨਾ ਫਿਰ ਬਹੁਤ ਜਾਣੀ ਮਨ ਖਰਾਬ ਕੀਤਾ ਤੇ ਮੇਰਾ ਵੀ ਬਹੁਤ ਮਨ ਖਰਾਬ ਹੋਇਆ ਇਹ ਗੱਲਾਂ ਸੁਣ ਕੇ। ਹਾਂ, ਉਹ ਗੱਡੀ ਲੈ ਕੇ ਤੈਨੂੰ ਭਰ ਰੇੜੀ ਨੂੰ। ਤੇ ਮੇਰਾ ਬਹੁਤ ਮਨ ਖਰਾਬ ਹੋਇਆ ਵੀ ਕਹਿੰਦੇ ਤੁਹਾਡੀ ਵੀਡੀਓ ਦੇਖ ਕੇ ਬਹੁਤ ਮਨ ਖਰਾਬ ਹੋਇਆ ਵੀ ਮੈਂ ਸੋਚਦੀ ਕਈ ਵਾਰੀ ਨਾ ਜਿੱਦਾਂ ਮੈਂ ਅਨਾਥ ਹੁੰਦੀ ਹਾਂ, ਮੈਂ ਇਕੱਲੀ ਇੱਕ ਕਿਸੇ ਟਾਈਮ ਆਪਣੇ ਮਹਿਸੂਸ ਮਹਿਸੂਸ ਕਰਦੀ ਹਾਂ। ਤੇ ਮੈਂ ਉਸ ਵੀਡੀਓ ਵਿੱਚ ਕਿਹਾ ਸੀ, ਉਹ ਭੈਣ ਨੇ ਸੁਣਿਆ ਤੇ ਉਹਨਾਂ ਦੇ ਦਿਲ ਨੂੰ ਗੱਲ ਛੂਹ ਗਈ ਨਾ ਇਹ। ਤੇ ਕਈ ਗੱਲਾਂ ਹੁੰਦੀਆਂ ਆਪਣੇ ਜਿਹੜੇ ਦਿਲ ਨੂੰ ਛੂਹ ਜਾਂਦੀਆਂ ਨਾ। ਤੇ ਦੇਖੋ ਜਿਹੜਾ ਦੁਖੀ ਹੁੰਦਾ ਨਾ, ਉਹਨੂੰ ਦੁਖੀ ਦੀ ਸਾਰ ਹੁੰਦੀ ਹੈ ਨਾ ਵੀ ਦੁੱਖ ਕੀ ਹੁੰਦਾ ਆ। ਤੇ ਉਹ ਵੀ ਭੈਣ ਬਹੁਤ ਜ਼ਿਆਦਾ ਦੁਖੀ ਆ ਤੇ ਸਿਰਫ ਇੱਕ ਇਹ ਬਸ ਘਾਟ ਨਾ ਹੋਣ ਤੋਂ ਨਾ। ਹੋਰ ਕਹਿੰਦੀ ਮੇ ਭੈਣ ਕਹਿੰਦੀ ਵੀ ਮੇਰਾ ਘਰ ਵਾਲਾ ਮੇਰਾ ਬਹੁਤ ਸਾਥ ਦਿੰਦਾ ਆ, ਯਾਨੀ ਸੋ ਦੁੱਖ ਸੁੱਖ ਵਿੱਚ ਹੈ ਨਾ। ਤੇ ਮੈਨੂੰ ਬਹੁਤ ਦੁੱਖ ਹੋਇਆ ਉਹਦੀ ਭੈਣ ਦੀਆਂ ਗੱਲਾਂ ਸੁਣ ਕੇ, ਰੋਣਾ ਵੀ ਬਹੁਤ ਆਇਆ ਨਾ। ਹੇ ਪਰਮਾਤਮਾ, ਇੱਦਾਂ ਕਿਸੇ ਨੂੰ ਤਰਸਾਈ ਨਾ ਨਾ। ਤੇ ਸੋ ਇਹ ਗੱਲ ਆ, ਤੇ ਅੱਗੇ ਜੋ ਪਰਮਾਤਮਾ ਦੀ ਮਰਜ਼ੀ ਆ। ਤੇ ਮੇਰੇ ਵੀ ਭੈਣੇ ਸਤਾਰਾਂ ਸਾਲ ਹੋ ਗਏ ਵਿਆਹ ਨੂੰ, ਤੇ ਮੈਂ ਵੀ ਸਤਾਰਾਂ ਸਾਲਾਂ ਵਿੱਚ ਬਹੁਤ ਕੁਛ ਫੇਸ ਕੀਤਾ ਹੈ ਨਾ, ਚੰਗਾ ਮਾੜਾ ਸਮਾਂ, ਚੰਗੜੀ ਚੰਗੀਆਂ ਮਾੜੀਆਂ ਗੱਲਾਂ ਬਾਤਾਂ, ਪਰ ਫਿਰ ਵੀ ਵਾਹਿਗੁਰੂ ਨੇ ਇੱਥੇ ਤੱਕ ਪਹੁੰਚਾ ਤਾ ਹੈ ਨਾ। ਚੰਗੇ ਮਾੜੇ ਹਾਲਾਤਾਂ 'ਚੋਂ ਨਿਕਲੇ ਆ।
ਗੋਹਾ ਖਾਣਾ ਤੂੰ ਆਪਣਾ।
ਤੇ ਚੰਗੇ ਮਾੜੇ ਹਾਲਾਤ ਆਪਾਂ ਬਚਪਨ ਤੋਂ ਦੇਖਦੇ ਆਏ ਹਾਂ, ਬਹੁਤ ਮਾੜੇ ਟਾਈਮ ਦੇਖੇ ਆ, ਬਹੁਤ ਜ਼ਿਆਦਾ ਗਰੀਬੀ ਦੇਖੀ ਜਿੱਦਾਂ ਕਹਿ ਲਓ ਹੈ ਨਾ, ਵੀ ਦਿਨ ਮਾੜੇ ਤੋਂ ਮਾੜੇ ਦੇਖੇ। ਉਹ ਛ ਦੇਖੋ ਜੀ, ਮੈਮਰੀ ਫੁੱਲ ਹੋ ਜਾਂਦੀ ਹੈ ਤੇ ਮੈਂ ਨਾ ਵੀਡੀਓ ਕੱਟਣੀ ਭੁੱਲ ਜਾਂਦੀ ਵਿੱਚੋਂ।
ਮੇਰੇ ਵਾਲਾ ਫੋਨ ਲਿਆ ਯਾਰ ਵੀ।
ਉਹ ਤੋਂ ਦੀ ਵੀਡੀਓ ਨਹੀਂ ਐਨੂੰ ਆਉਣੀ ਨਾ।
ਮੈਮਰੀ ਜ਼ਿਆਦਾ ਆ ਉਹਦੀ ਸਗੋਂ।
ਚਲੋ ਕੋਈ ਨਹੀਂ, ਮੈਂ ਹੁਣ ਡਿਲੀਟ ਕਰ ਲਈ ਆ।
ਇੱਕ ਸੌ ਅਠਾਈ ਜੀਬੀ ਰੈਮ ਆ ਉਹ ਕਿ ਚੌਂਹਠ ਆ।
ਚਲੋ ਕੋਈ ਗੱਲ ਨਹੀਂ, ਮੈਂ ਹੁਣ ਵੀਡੀਓ ਕੱਟ ਲਈ ਵਿੱਚੋਂ। ਗੱਲ ਆ ਮੈਂ ਕਰਦੀ ਸੀਗੀ ਤੇ ਉਸ ਲਾਈਵ ਦੀ ਲਾਈਵ 'ਚ ਗਈ ਉਸ ਭੈਣ ਦੀ, ਮੈਂ ਤਾਂ ਬਹੁਤ ਮਨ ਦੁਖੀ ਹੋਇਆ, ਪਰੇਸ਼ਾਨ ਹੋਇਆ ਨਾ। ਦੇਖੋ ਜੀ, ਇੱਕ ਜਿਹੜਾ YouTube ਜਰੀਆ ਹੁੰਦਾ ਨਾ, ਤੇ ਇੱਦਾਂ ਦੀ ਰੂਹਾਂ ਮਿਲ ਜਾਂਦੀਆਂ, ਇੱਦਾਂ ਦੀਆਂ ਜਾਣੀ ਭੈਣ ਭਰਾ ਮਿਲ ਜਾਂਦੇ ਆ ਤੇ ਬਹੁਤ ਸਾਥ ਦੇਣ ਵਾਲੇ ਹੁੰਦੇ ਨਾ, ਜਿਨ੍ਹਾਂ ਨਾਲ ਆਪਾਂ ਦੁੱਖ ਸੁੱਖ ਫੋਲਦੇ ਆ ਨਾ, ਤੇ ਆਪਣਾ ਦੁੱਖ ਘੱਟ ਜਾਂਦਾ ਨਾ। ਤੇ ਅੱਗੇ ਮੇਰੀ YouTube family ਬਹੁਤ ਵਧੀਆ, ਮੇਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਆ। ਜਿੱਦਾਂ ਮੈਂ ਕੱਲ੍ਹ ਸਬਜ਼ੀ ਬਣਾਈ ਸੀਗੀ ਤੇ ਗੋਭੀ ਦੀ ਸਬਜ਼ੀ ਬਣਾਈ ਸੀ, ਉਹਦਾ ਵੀਡੀਓ ਉਹਦੀ ਵੀਡੀਓ ਪਾਈ ਸੀਗੀ, ਤਾਂ ਉਹ ਭੈਣਾਂ ਨੇ ਕਮੈਂਟ ਕੀਤਾ ਵੀ ਕਹਿੰਦੇ ਤੇਲ ਘੱਟ ਪਾਇਆ ਕਰੋ, ਇਹਨਾਂ ਸੀ ਤੇਲ ਸਿਹਤ ਲਈ ਚੰਗਾ ਨਹੀਂ ਹੈਗਾ ਨਾ। ਤਾਂ ਹਾਂ ਭੈਣੇ, ਤੁਹਾਡਾ ਕਿਹਾ ਸਿਰ ਮੱਥੇ, ਤਾਂ ਆਪਾਂ ਜ਼ਰੂਰ ਤੇਲ ਘੱਟ ਕਰਿਆ ਕਰਾਂਗੇ ਨਾ, ਜਾਣੀ ਘੱਟ ਸਬਜ਼ੀ ਦਾਲ ਸਬਜ਼ੀ ਤੇਲ ਪਾਇਆ ਕਰਾਂਗੇ ਨਾ। ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਤੇਲ ਤੜਿਆ ਹੁੰਦਾ ਇਹ। ਤੇ ਚਲੋ ਮੇਰੇ ਕਹਿਣਾ ਭੈਣਾਂ ਕਹਿੰਦੀਆਂ ਉਹਨਾਂ ਦਾ ਕਿਹਾ ਸਿਰ ਮੱਥੇ ਹੈ ਨਾ, ਤੇ ਜ਼ਰੂਰ ਜ਼ਰੂਰ ਭੈਣੇ ਤੁਹਾਡੀ ਗੱਲ ਮੰਨਾਂਗੇ ਹੈ ਨਾ। ਤੇ ਸੋਹਣੇ ਵਧੀਆ ਕਮੈਂਟ ਕਰਦੀਆਂ ਨਾ। ਤੇ ਸੋ ਇਹ ਗੱਲ ਆ। ਤੇ ਬਾਕੀ ਭਰ ਲਈ ਰੇੜੀ, ਤੇ ਇਹਨੂੰ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਇਹਨੂੰ, ਗੋਹੇ ਨੂੰ
ਛੱਡ ਕੇ ਨਹੀਂ ਆਉਣਾ ਆ।
ਭਰ ਇਹਨੂੰ, ਤੇ ਉਹ ਪ੍ਰੈਸ ਕਰਕੇ ਪਾ ਇਹਨੂੰ। ਇਹਨਾਂ ਪੱਠੇ ਪਾ ਤੇ ਇੱਕ ਵਾਰੀ ਹੈ ਨਾ।
ਟੱਪ ਗਈ ਨੋ ਪ੍ਰੋਬਲਮ।
ਇੱਕ ਤਾਂ ਬਾਂਹ ਥੱਕ ਜਾਂਦੀ, ਕੀ ਕਰੀਏ ਹੁਣ।
ਤੇ ਉਹ ਦੇਖੋ ਜਦ ਬੱਦਲ ਤੇ ਸ਼ਾਮ ਦਾ ਟਾਈਮ, ਨੀਲੇ ਨੀਲੇ ਬੱਦਲ ਕਿੰਨੇ ਸੋਹਣੇ ਲੱਗਦੇ ਪਏ ਆ। ਪਰ ਹੁਣ ਤਾਂ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਲੋੜ ਨਹੀਂ ਹੈਗੀ, ਰੱਬਾ ਮਿਹਰ ਕਰ। ਤਿੰਨ ਵਜੇ ਦੱਸਿਆ ਸੀਗਾ ਵੈਸੇ, ਕਹਿੰਦੇ ਮੀਂਹ ਆਉਣਾ, ਗੂਗਲ 'ਤੇ ਮੈਂ ਦੇਖਿਆ ਹੈਗਾ, ਤੇ ਪਰ ਫਿਰ ਵੀ ਝੂਠ ਹੀ ਹੋ ਜਾਵੇ ਤਾਂ ਚਲੋ ਵਧੀਆ ਗੱਲ ਆ। ਅੱਗੇ ਮੀਂਹ ਤੋਂ ਮਹੀਂ ਛੁਟਕਾਰਾ ਪਾਇਆ ਤੇ ਮੀਂਹ ਨੇ ਅੱਗੇ ਬਹੁਤ ਮੱਤ ਮਾਰੀ ਮਾਰੀ ਆ ਤੇ ਬਹੁਤ ਬੁਰਾ ਹਾਲ ਕੀਤਾ ਮੀਂਹਾਂ ਨੇ, ਹੈ ਨਾ। ਤੇ ਪਾਣੀ ਆ ਗਏ, ਬੁਰਾ ਹਾਲ ਆ। ਤੇ ਸਤਲੁਜ ਬੰਨ ਕੇ ਟੁੱਟ ਗਿਆ ਨਾ, ਸਤਲੁਜ ਦਰਿਆ, ਤੇ ਬਹੁਤ ਨੁਕਸਾਨ ਹੁੰਦਾ। ਵਾਹਿਗੁਰੂ ਭਲਾ ਕਰੇ ਨਾ ਸੱਚੇ ਪਾਤਸ਼ਾਹ ਸਭ ਦਾ। ਇਹਨੂੰ ਪ੍ਰੈਸ ਕਰ ਦਿਓ ਤਾਂ ਕੀ ਹੋਇਆ?
ਬਹੁਤ ਬੜੀ ਸਮੈਲ ਆਉਂਦੀ।
ਕੋਈ ਗੱਲ ਨਹੀਂ, ਗੋਹੇ ਸਿੱਧੇ ਸਮੈਲ ਆਉਂਦੀ, ਇਹਨੂੰ ਪ੍ਰੈਸ ਕਰ ਲੈ ਨਾ, ਇਹਨੂੰ ਪ੍ਰੈਸ ਕਰ ਗੋਹੇ ਨੂੰ, ਫਿਰ ਸੋਹਣੀ ਰੇੜੀ ਭਰ ਹੋ ਜਾਣੀ ਆ। ਕੋਈ ਗੱਲ ਨਹੀਂ। ਤੇ ਗਰਾਲ ਹੁੰਦੇ ਆਉਂਦੇ ਆਉਂਦਿਆਂ ਨੂੰ ਨਾ ਇਹਨੂੰ ਰੇੜੀ ਭਰ ਕੇ ਰੱਖ ਦੇ। ਚੱਲ ਚੱਕ, ਮੁਸ਼ਕਾਂ ਦਾ ਗੋਹੇ ਤੋਂ, ਉਹ ਤਾਂ ਮੁਸ਼ਕੀ ਦਾ ਥੋੜ੍ਹੀ ਹੁੰਦਾ ਗੋਹੇ ਤੋਂ, ਹਨਾ। ਇਹ ਆਪਣਾ ਕੰਮ ਆ। ਉਹਨੂੰ ਹਾਲ ਚਾਲ ਪੁੱਛਾਂ ਉਹਦਾ ਕੀ ਹਾਲ ਚਾਲ ਹੈ। ਹਾਂ, ਕਿੱਦਾਂ ਫਿਰ? ਵਧੀਆ ਭੇਡੋ, ਖਾ ਲਈ ਪੱਠੇ ਖਾ ਲਏ ਆ? ਧਾਰ ਕੱਢਦੀ ਤੇਰੀ ਮੈਂ, ਕੋਈ ਨਹੀਂ, ਖਾ ਲਾ ਪੱਠੇ। ਤੂੰ ਦੱਸ। ਹੂੰ ਮੀਣੀ ਹੈ ਜੀ ਇਹ, ਇਹ ਮੇਰੀ ਮੀਣੀ ਹੈ। ਹੂੰ ਕੀ ਲੈਣਾ? ਤੇਰੇ ਲਈ ਪੱਠੇ ਲੈਣ ਗਏ ਪਏ ਪੁੱਤ। ਤੂੰ ਪੇਰੇ ਧੀਏ ਚੁਣ ਚੁਣ ਕੇ ਪੱਠੇ ਖਾਇਆ ਕਰ, ਤੈਨੂੰ ਪੱਠੇ ਨਹੀਂ ਖਾਣੇ ਆਉਂਦੇ। ਤਾਂ ਝੋਟੀ ਤਾਂ ਖਾ ਗਈ ਆ ਪੱਠੇ, ਬਹੁਤ ਮਜ਼ਾਏ ਨਾਲ ਖਾਂਦੀ ਆ। ਇੰਨੀ ਆਕੜ ਵਿੱਚ ਇਹਦੇ, ਇਹ ਬੰਦਿਆਂ ਨਾਲੋਂ ਘੱਟ ਆ, ਇਹ ਘੱਟ ਆ ਬੰਦਿਆਂ ਨਾਲੋਂ। ਹੂੰ ਕਿੱਦਾਂ ਫਿਰ? ਨਾ ਗ੍ਰਿਲ ਰੱਖੀ ਸੀ ਬਰਾਂਡੇ 'ਚ, ਹੁਣ ਬਾਹਰ ਕੱਢ ਕੇ ਰੱਖ ਲਈ ਆ। ਤੇ ਵੀ ਜਦੋਂ ਗਾਂਹ ਸ਼ੈੱਡ ਪਾਈ ਤੇ ਫਿਰ ਕੰਮ ਆਊਗੀ ਗ੍ਰਿਲ। ਇਹ ਸਾਡਾ ਇਹ ਬਰਾਂਡੇ ਦੀ ਗ੍ਰਿਲ ਸੀਗੀ, ਉੱਥੋਂ ਆਈ ਆ ਇਹ। ਹੂੰ ਹੂੰ ਕੀ ਆ? ਲੈ ਥੋੜੇ ਤੂੰ ਪੱਠੇ ਦੇ ਦੇ ਇਹਨੂੰ, ਚੱਲ ਖਾ ਲਾ ਫੜ। ਹੂੰ
ਚਲੋ ਕਰਦੀ।
ਗੋਹਾ ਚੱਕੀ ਹੈ ਨਾ, ਫਿਰ ਤੁਹਾਨੂੰ ਸੁਕਾ। ਲਓ ਜੀ, ਹੁਣ ਨਾ ਰੇਹੜੀ ਭਰ ਕੇ ਰੱਖ ਲਿਆ ਨਾ। ਛੱਡਣ ਜਾਊਗਾ ਨਾ ਤੂੰ? ਬੜਾ ਆਰਾਮ ਹੋਇਆ ਰੇਹੜੀ ਤਾਂ ਸਾਨੂੰ। ਜਦੋਂ ਹੈ ਨਹੀਂ ਸੀ ਉਦੋਂ ਮੈਨੂੰ ਟੋਕਰੇ ਤੇ ਲੋਹਾਂਡੇ 'ਚ ਪਾ ਕੇ ਜਾਣਾ ਪੈਂਦਾ ਹੁੰਦਾ ਸੀਗਾ, ਤੇ ਉਹਦੇ ਕਰਕੇ ਫਿਰ ਬਹੁਤ ਮੁਸ਼ਕਲ ਆਉਣ ਲੱਗੀ ਮੈਨੂੰ ਵੀ। ਤੇ ਫਿਰ ਫਿਰ ਸੋਲਾਂ ਕਿ ਸਤਾਰਾਂ ਸੌ ਦੀ ਆਈ ਫਿਰ ਰੇਹੜੀ ਇਹ, ਤੇ ਤਿੰਨ ਤਿੰਨ ਤਾਂ ਲੁਹਾਂਡੇ ਸੌਖੇ ਪੈ ਹੀ ਜਾਂਦੇ ਵਿੱਚ ਇਹਦੇ।
ਹੋ ਗਿਆ, ਬਸ ਕਰੋ। ਗੋਹਾ ਵਗੈਰਾ ਹੋ ਗਿਆ।
ਨਹੀਂ ਨਹੀਂ, ਝਾੜੂ ਲਾਉਣਾ ਮੈਂ।
ਲੋਕਾਂ ਨੂੰ ਤੁਸੀਂ ਗੋਹੇ ਦਿਖਾਈ ਜਾਂਦੇ, ਲੋਕਾਂ ਨੇ ਕਰਨਾ।
ਥੋੜਾ ਪਿੱਛੇ ਨੂੰ ਕੈਮਰਾ ਕਰ ਲਾ ਤਾਂ।
ਤੁਸੀਂ ਲੋਕਾਂ ਨੂੰ ਗੋਹਾ ਦਿਖਾਈ ਜਾਂਦੇ ਪਏ ਤੁਸੀਂ।
ਤੁਹਾਡਾ ਕੰਮ ਹੀ ਗੋਹੇ ਦਾ ਤੇ ਗੋਹਾ ਹੀ ਦਿਖਾਉਣਾ ਲੋਕਾਂ ਨੂੰ ਹੀ
ਹੂੰ।
ਹੈਂ।
ਤੇ ਹੋਰ ਚੀਜ਼ ਬੰਦਾ ਵੀਡੀਓ ਬਣਾ ਲਵੇ।
ਕਿੱਦਾਂ ਝਾੜੂ ਲਾਉਣਾ ਹੁਣ ਬਣਾਈ ਝਾੜੂ ਲਾਉਣਾ।
ਕੁਛ ਨੀ, ਕੁਛ ਨੀ।
ਥੋੜਾ ਪਿੱਛੇ ਹੋਣ ਬਾਹਰ ਕੱਢਾਂ ਹੁਣ।
ਪਲਟਾ ਨਾ ਦਿਓ।
ਨਹੀਂ ਪਟਾ ਜਿੰਨਾ ਚਿਰ ਝਾੜੂ ਨਾ ਲੱਗਣ ਜੇ ਸਫਾਈ ਨਹੀਂ ਹੁੰਦੀ। ਗੋਹਾ ਚੱਕਣ ਤੋਂ ਬਾਅਦ ਆ ਗ੍ਰਿਲ ਚੱਕੀ ਤੇ ਵਧੀਆ ਹੋ ਗਿਆ ਇੱਥੋਂ।
ਹੂੰ
ਗ੍ਰਿਲ ਚੱਕੀ ਤੇ ਇੱਥੋਂ ਗ੍ਰਿਲ ਵੀ ਉਹਦੇ ਨਾ ਧੁੱਪ ਆਉਂਦੀ ਸੀਗੀ ਨਾ ਹਵਾ ਲੱਗਦੀ ਸੀਗੀ, ਸੁੱਕਦਾ ਨਹੀਂ ਸੀ ਕਮਰਾ।
ਹੂੰ ਠਹਿਰ ਜਾ।
ਹੂੰ
ਚੱਲ।
ਸੁੱਕਦਾ ਨਹੀਂ ਸੀ। ਮਿੰਟੋ ਮਿੰਟ ਹੀ ਕੰਮ ਨਿਬੜ ਜਾਂਦਾ ਹੈ।
ਔਰ ਲੋਕ ਇੱਕ ਚੱਲ ਪਈ ਕੋਈ ਨਹੀਂ ਹੋਣੀ ਔਰ ਅੱਗੇ ਹੀ ਆ ਵੀਡੀਓ।
ਇੱਥੇ ਟਾਈਮ ਲੱਗਦਾ ਹੈ ਵਿੱਚੋਂ ਇਹ ਪਤਾ ਨਹੀਂ ਕਾਹਤੇ ਬੰਦ ਹੁੰਦਾ
ਹੂੰ। ਚੱਲ ਪਈ ਹੁਣ ਆਪੀ।
ਇਹਦਾ ਪ੍ਰੈਸ। ਹਾਂਜੀ, ਸੱਤ ਵਜੇ ਦਾ ਹੋ ਗਿਆ ਟਾਈਮ। ਮੈਂ ਹੁਣ ਗੁਰਦੁਆਰਾ ਸਾਹਿਬ ਤੋਂ ਆ ਗਈ ਹਾਂ ਤੇ ਆ ਕੇ ਹੁਣ ਮੈਂ ਰੋਟੀ ਪਕਾਉਂਗੀ। ਤੇ ਦੁੱਧ ਮੈਂ ਗਰਮ ਕਰ ਗਈ ਸੀਗੀ ਤੇ ਠੰਡਾ ਹੋ ਜਾਊਗਾ ਜਦ ਤੱਕ ਦਾਗ ਲਾਉਣਾ ਹੈ। ਤੇ ਹੁਣ ਪਕਾਉਣੇ ਰੋਟੀ ਤੇ ਆਟਾ ਵੀ ਗੁੰਨਿਆ ਸੀਗਾ ਤੇ ਸਬਜ਼ੀ ਨਾਲ ਅੱਜ ਨਾ ਖੱਟਾ ਖਾਵਾਂਗੇ ਅੱਜ, ਸਬਜ਼ੀ ਖੱਟੇ ਨਾਲ ਰੋਟੀ ਤੇ ਬਹੁਤ ਵਧੀਆ ਲੱਗੂਗੀ ਨਾ। ਤੇ ਉਧਰਲੇ ਕੰਮ ਕਾਰ ਨਿਬੇੜ ਕੇ ਹਵੇਲੀ ਦੇ ਹਨਾ।
ਤੇ ਮੈਂ ਅੱਜ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਹੀ ਆ ਗਈ। ਮੈਨੂੰ ਨਾ ਰੋਜ਼ ਹਨੇਰਾ ਹੋ ਜਾਂਦਾ ਰੋਟੀ ਨੂੰ, ਫਿਰ ਮੈਂ ਕਿਹਾ ਚਲੋ ਲੋਕ ਰੋਟੀ ਪਕਾਉਣੇ ਆ ਅੱਜ ਹਨਾ। ਤੇ ਰਹਿਰਾਸ ਦਾ ਹੋ ਗਿਆ ਟਾਈਮ ਤੇ ਬਾਹਰਲੇ ਗੁਰਦੁਆਰਾ ਸਾਹਿਬ ਕੀਰਤਨ ਸੋਹਲਾ ਪੜ੍ਹਦਾ ਪਿਆ ਬੱਚਾ ਹਨਾ। ਤੇ ਤਵਾ ਮੇਰਾ ਹੋ ਗਿਆ ਗਰਮ। ਦੇਖੋ ਜੀ, ਹੁਣ ਪਕਾ ਲਈ ਰੋਟੀ ਤੇ ਰੋਟੀ ਪਕਾ ਕੇ ਰੱਖ ਲਈ ਡੱਬੇ ਗਰਮ ਵਿੱਚ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਤੇ ਆਪੋ ਆਪਣੇ ਘਰਾਂ 'ਚ ਠੀਕ ਠਾਕ ਰਹਿਣ ਸਾਰੇ ਜਣੇ ਨਾ। ਰਹਿਰਾਸ ਦਾ ਟਾਈਮ ਹੈ, ਸਰਬੱਤ ਦਾ ਭਲਾ। ਕਹਿੰਦੇ ਸਰਬੱਤ ਦਾ ਭਲਾ ਮੰਗੋ ਤੇ ਵਿੱਚ ਆਪਣਾ ਵੀ ਭਲਾ ਹੁੰਦਾ ਨਾ। ਤੇ ਚਲੋ ਠੀਕ ਹੈ ਜੀ, ਤੇ ਨਾਲੇ ਰੋ- ਆਪਣੀ ਰੋਟੀ ਪਕਾ ਲਈਏ ਤੇ ਨਾਲੇ ਪਕਾ ਲਈ ਜਾਨਵਰਾਂ ਦੀ, ਉਹ ਦੇਖਦੇ ਪਏ ਆ ਤੇ ਉਹਨਾਂ ਨੂੰ ਵੀ ਚਲੋ ਆਸ ਹੈ ਨਾ, ਤੇ ਆ ਕੇ ਬੈਠੇ ਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ ਤੇ ਹਾਈਪ ਦਾ ਆਪਸ਼ਨ ਜ਼ਰੂਰ ਨੱਪਿਆ ਕਰੋ। ਤੇ ਕਮੈਂਟ ਕਰਦੇ ਮੇਰੇ ਭੈਣ ਭੈਣਾਂ ਮੇਰੀਆਂ ਬਹੁਤ ਸੋਹਣਾ, ਬਹੁਤ ਵਧੀਆ ਕਰਦੀਆਂ ਨਾ, ਤੇ ਸੋਹਣਾ ਲੱਗਦਾ ਹਨਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਦਾ ਭੈਣੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਗਾਇਜ਼ ਭੈਣੋ। ਹੈਲੋ ਗਾਇਜ਼ ਭੈਣੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗਾਇਜ਼ ਭੈਣੋ। Okay okay.